ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ T V ਵੀਹ APNA CHANNEL ਤੇ ਤੁਹਾਡੇ ਨਾਲ ਜਿਹੜੀ ਖਬਰ ਸਾਂਝੀ ਕਰ ਰਹੇ ਹਾਂ ਤੁਹਾਨੂੰ ਹੈਰਾਨ ਕਰੇਗੀ, ਕਿਉਂਕਿ ਅੱਜ ਕੱਲ ਚੋਰੀ ਕਰਨ ਵਾਲਿਆਂ ਨੂੰ ਨਾ ਪੁਲਿਸ ਦਾ ਡਰ ਰਿਹਾ ਹੈ ਤੇ ਨਾ ਹੀ ਕੈਮਰਿਆਂ ਦਾ ਡਰ ਹੈ। ਇਸ ਗੱਲ ਤੋਂ ਬੇਖਬਰ ਕਿ ਕੈਮਰਿਆਂ ਦੇ ਵਿੱਚ ਸਾਡੀ ਤਸਵੀਰ ਚੋਰੀ ਕਰਦਿਆਂ ਦੀ ਕੈਦ ਹੋਵੇਗੀ ਤੇ ਇਸ ਗੱਲ ਤੋਂ ਬੇਖਬਰ ਕਿ ਪੁਲਿਸ ਸਾਨੂੰ ਉਹਨਾਂ ਕੈਮਰਿਆਂ ਦੀ ਫੁਟੇਜ ਦੀ ਮਦਦ ਦੇ ਨਾਲ ਇੱਕ ਨਾ ਇੱਕ ਦਿਨ ਫੜ ਵੀ ਲਵੇਗੀ। ਇਹ ਚੋਰ ਸ਼ਰੇਆਮ ਕਿਸ ਤਰੀਕੇ ਦੇ ਨਾਲ ਮੋਟਰਸਾਈਕਲ ਚੋਰੀ ਕਰਦੇ ਨੇ। ਨੰਗਲ ਦੀ ਇਹ ਘਟਨਾ ਹੈ ਜਿੱਥੇ ਪੂਰੀ ਦੀ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਤੁਸੀਂ ਸੀਸੀਟੀਵੀ ਫੁਟੇਜ ਦੇਖੋ, ਫੁਟੇਜ ਦੇਖ ਕੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਜਿਸਨੇ ਆਪਣੇ ਮੂੰਹ ਨੂੰ ਇੱਕ ਪਰਨੇ ਦੇ ਨਾਲ ਟਕਿਆ ਹੋਇਆ ਹੈ, ਸ਼ਰੇਆਮ ਦਿਨ ਦਿਹਾੜੇ ਉਹ ਆਉਂਦਾ ਹੈ, ਚਾਬੀ ਲਗਾਉਂਦਾ ਹੈ। ਚਾਬੀ ਲਗਾਉਣ ਦੇ ਵਿੱਚ ਕੁਝ ਦੇਰ ਲੱਗਦੀ ਹੈ, ਲੇਕਿਨ ਜਦੋਂ ਹੀ ਚਾਬੀ ਜਿਹੜੀ ਹੈ ਉਹ ਮੋਟਰਸਾਈਕਲ ਅ, ਦਾ ਤਾਲਾ ਖੋਲ੍ਹਦੀ ਹੈ ਤੇ ਉੱਥੋਂ ਉਹ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦਾ ਹੈ। ਸਾਰੇ ਲੋਕ ਜਿਹੜੇ ਇਸ ਘਟਨਾ ਤੋਂ ਬਾਅਦ ਹੈਰਾਨ ਨੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਮੋਟਰਸਾਈਕਲ ਚੋਰਾਂ ਵੱਲੋਂ ਸ਼ਰੇਆਮ ਦਿਨ ਦਿਹਾੜੇ ਟਾਰਗੇਟ ਕਰਕੇ ਜਿਹੜਾ ਮੋਟਰਸਾਈਕਲ ਚੋਰੀ ਕੀਤੇ ਜਾ ਰਹੇ ਨੇ। ਸੋ ਮੰਦਭਾਗੀ ਘਟਨਾ ਹੈ ਕਿਉਂਕਿ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਵੱਧ ਰਹੀਆਂ ਨੇ। ਹਾਲਾਂਕਿ ਪੁਲਿਸ ਵੱਲੋਂ ਬਾਰ-ਬਾਰ ਜਿਹੜਾ ਲੋਕਾਂ ਨੂੰ ਸਤਰਕ ਵੀ ਕੀਤਾ ਜਾ ਰਿਹਾ ਹੈ, ਲੋਕਾਂ ਵੱਲੋਂ ਸੀਸੀਟੀਵੀ ਕੈਮਰੇ ਵੀ ਲਗਾਏ ਗਏ ਨੇ। ਲੱਗਦਾ ਹੈ ਕਿ ਚੋਰਾਂ ਨੂੰ ਇਹਨਾਂ ਸੀਸੀਟੀਵੀ ਕੈਮਰਿਆਂ ਦਾ ਕੋਈ ਡਰ ਨਹੀਂ ਹੈ। ਦੇਖੋ ਪੂਰੀ ਤਸਵੀਰ ਤੇ ਉਸ ਤੋਂ ਬਾਅਦ ਸੁਣੋ ਕੀ ਕਹਿਣਾ ਹੈ ਦੁਕਾਨਦਾਰਾਂ ਦਾ।
ਚੱਲਾਂ ਜੀ।
ਨਾਮ ਬੋਲੋ।
ਮੇਰਾ ਨਾਮ ਦੀਪਕ ਕੁਮਾਰ ਜੀ।
ਦੀਪਕ, ਦੱਸੋ ਕੀ ਕਹਿਣਾ ਚਾਹੁੰਦੇ ਹੋ, ਮੋਟਰਸਾਈਕਲ ਤੁਹਾਡਾ ਚੋਰੀ ਹੋਇਆ, ਕਿੱਦਾਂ ਤੁਹਾਨੂੰ ਪਤਾ ਲੱਗਿਆ ਕਿ ਚੋਰੀ ਹੋ ਗਿਆ?
ਮੋਟਰਸਾਈਕਲ ਅਸੀਂ ਜਦੋਂ ਦੁਕਾਨ ਵਧਾ ਕੇ ਚੱਲ ਘ- ਘਰ ਨੂੰ ਜਾ ਰਹੇ ਸੀ, ਜਦ ਅਸੀਂ ਦੇਖਿਆ ਫਿਰ ਮੋਟਰਸਾਈਕਲ ਗਾਇਬ ਸੀਗਾ ਸਾਡਾ।
ਹੂੰ ਹੂੰ
ਫਿਰ ਅਸੀਂ ਸੀ ਸੀ ਟੀ ਵੀ ਕੈਮਰੇ ਦੇ ਅੱਗੇ ਦੇਖਿਆ ਤਾਂ ਚੋਰ ਮੋਟਰਸਾਈਕਲ ਲੈ ਗਿਆ ਸੀਗਾ।
ਹੂੰ ਹੂੰ ਰਿਪੋਰਟ ਕਰਾਤੀ?
ਰਿਪੋਰਟ ਕਰਾਤੀ, ਹੁਣ ਦੇਖੋ।
ਬੋਲੋ ਨਾ। ਹਾਂ ਹਾਂ
ਰਾਤੀ ਰਿਪੋਰਟ ਲਿਖੀ ਨਹੀਂ ਉਹਨਾਂ ਨੇ, ਕਰਾਉਣ ਗਏ ਸੀਗੇ ਰਿਪੋਰਟ, ਰਿਪੋਰਟ ਲਿਖੀ ਨਹੀਂ ਉਹਨਾਂ ਨੇ।
ਰਿਪੋਰਟ ਕਰਾਤੀ ਜੀ, ਲਿਖੀ ਦੀ। ਸਾਡੀ ਇਹੀ ਮੰਗ ਹੈ ਹੁਣ ਕਿ ਮੋਟਰਸਾਈਕਲ ਸਾਡਾ ਬਰਾਮਦ ਕੀਤਾ ਜਾਵੇ ਅਤੇ।
ਥੱਲੇ ਅੱਖਾਂ। ਸਰ, ਨਾਮ ਬੋਲੋ ਆਪਣਾ।
ਸਾਡਾ ਜੀ ਵਰਮਾ ਕਾਰ ਅਸੈਸਰੀ ਆ, ਰਾਜਨ ਵਰਮਾ।
ਨਾਮ ਕੀ ਤੁਹਾਡਾ? ਰਾਜਨ, ਦੱਸੋ ਕੀ ਹੋਇਆ, ਕੀ ਹੈ ਵਾਰਦਾਤ ਕੀ ਹੈ?
ਕੱਲ ਲੜਕੇ ਮੇਰੇ ਕੋਲ ਕੰਮ ਕਰਦੇ ਆ, ਬਾਈਕ ਸਾਹਮਣੇ ਖੜਾਉਂਦੇ ਆ।
ਹੂੰ
ਸਾਹਮਣੇ ਬਾਈਕ ਹਮੇਸ਼ਾ ਦੀ ਤਰ੍ਹਾਂ ਖੜਾਉਂਦੇ, ਦਸ ਪੰਦਰਾਂ ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ, ਸਾਹਮਣੇ ਬਾਈਕ ਖੜਾਉਂਦੇ ਆ, ਕਦੇ ਕੋਈ ਇੱਦਾਂ ਦਾ ਕੰਮ ਨਹੀਂ ਹੋਇਆ।
ਹੂੰ
ਕੱਲ੍ਹ ਰਾਤੀ ਛੁੱਟੀ ਕਰਕੇ ਅੱਠ ਸਾਢੇ ਅੱਠ ਵਜੇ ਜਾਣ ਲੱਗੇ ਤਾਂ ਦੇਖਿਆ ਬਾਈਕ ਹੈ ਨਹੀਂ।
ਹੂੰ ਹਾਂ
ਬਾਈਕ ਦਸ ਪੰਦਰਾਂ ਮਿੰਟ ਲੱਭਦੇ ਰਹੇ ਇੱਧਰ ਉੱਧਰ ਤਾਂ ਬਾਈਕ ਮਿਲਿਆ ਨਹੀਂ। ਫਿਰ ਫੋਟੋਜ਼ ਚੈੱਕ ਕੀਤੀ ਸੀ ਸੀ ਟੀ ਵੀ ਕੈਮਰੇ 'ਚੋਂ ਤਾਂ ਸਾਢੇ ਤਿੰਨ ਚਾਰ ਵਜੇ ਦੇ ਕਰੀਬ 'ਚ ਬਾਈਕ ਕੋਈ ਬੰਦਾ ਚੋਰੀ ਕਰਕੇ ਲੈ ਗਿਆ।
ਤੇ ਲੋਕ ਨਹੀਂ ਲੱਗਾ ਸੀਗਾ?
ਲੋਕ ਲੱਗਿਆ ਵਾ ਸੀਗਾ ਜੀ, ਹੈਂਡਲ ਲੋਕ ਸਾਰਾ ਕੁਛ, ਡੁਪਲੀਕੇਟ ਚਾਬੀ ਮਾਸਟਰ ਕੀ ਦੇ ਨਾਲ ਉਹਨੇ ਦੋ ਚਾਰ ਵਾਰ ਝਟਕੇ ਜੇ ਮਾਰੇ ਤੇ ਮਾਸਟਰ ਕੀ ਦੇ ਨਾਲ ਉਹ ਮੋਟਰਸਾਈਕਲ ਖੋਲ੍ਹ ਕੇ ਲੈ ਗਿਆ।
ਹਾਂ ਹੂੰ
ਆਇਆ ਇੱਧਰੋਂ ਸੀਗਾ ਯੈਸ ਬੈਂਕ ਦੀ ਤਰਫ ਸੇ, ਗਿਆ ਸਟੇਸ਼ਨ ਵੱਲ ਨੂੰ ਸੀਗਾ।
ਹੂੰ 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 ਹੂੰ
ਕੈਬਰੀ ਪਾਈ ਵੀ ਸੀ, ਬਲੂ ਕਲਰ ਦੀ ਬਨੈਣ ਸੀਗੀ, ਲੇਕਿਨ ਮੂੰਹ ਕਵਰ ਕੀਤਾ ਹੋਇਆ ਸੀਗਾ ਉਹਨੇ ਆਪਣਾ ਪੂਰਾ।
ਕੋਈ ਪਛਾਣ ਹੁੰਦੀ ਆ?
ਕੋਈ ਪਛਾਣ ਨਹੀਂ ਹੁੰਦੀ, ਕਾਲਾ ਜਿਹਾ ਬੰਦਾ ਸੀਗਾ।
ਹੂੰ
ਫਿਰ ਰਾਤੀ ਅਸੀਂ ਗਏ ਸੀਗੇ ਪੁਲਿਸ ਥਾਣੇ ਵੀ ਸਾਡੀ ਰਿਪੋਰਟ ਲਿਖੋ, ਆਹ ਕਰਕੇ ਇੱਦਾਂ ਹੋ ਗਿਆ।
ਹੂੰ
ਐਸ ਐਚ ਓ ਸਾਹਿਬ ਨਾਲ ਵੀ ਗੱਲ ਹੋਈ, ਮੁਨਸ਼ੀ ਸਾਹਿਬ ਨਾਲ ਗੱਲ ਹੋਈ। ਉਹ ਕਹਿੰਦੇ ਕੋਈ ਗੱਲ ਨਹੀਂ, ਸਾਨੂੰ ਅੱਜ ਦਾ ਰਾਤ ਦਾ ਟਾਈਮ ਦਿਓ, ਕੱਲ੍ਹ ਤੁਸੀਂ ਚੈੱਕ ਕਰੋ ਵੀ ਆਓ। ਮੈਂ ਉਹਨਾਂ ਨੂੰ ਕਿਹਾ ਵੀ ਸੀ ਕਿ ਆ ਕੇ ਫੋਟੋ ਚੈੱਕ ਕਰੋ, ਇੱਥੇ ਚੈੱਕ ਦੇਖੋ, ਅਤੇ ਕਹਿੰਦੇ ਕੋਈ ਨਹੀਂ, ਸਾਨੂੰ ਅੱਜ ਰਾਤ ਦਾ ਟਾਈਮ ਦਿਓ, ਕੱਲ੍ਹ ਨੂੰ ਗਿਆਰਾਂ ਬਾਰਾਂ ਵਜੇ ਆ ਕੇ ਤੁਸੀਂ ਦਰਖਾਸਤ ਦਿਓ ਅਤੇ ਫਿਰ ਦੇਖਦੇ ਹਾਂ।
ਹੂੰ
ਉਸ ਤੋਂ ਬਾਅਦ ਹੁਣ ਕੋਈ ਹਜੇ ਤੱਕ ਕੋਈ ਕਾਰਵਾਈ ਕਰਨ ਨੂੰ ਆਇਆ ਨਹੀਂ।
ਦੇਖਦੇ ਹੁਣ ਦਰਖਾਸਤ ਦੇਣ
ਪ੍ਰਸ਼ਾਸਨ ਦਾ ਦੇਖ ਲਓ ਇਹ ਹਾਲ ਹੈਗਾ ਏ, ਹਜੇ ਤੱਕ ਕੋਈ ਕਾਰਵਾਈ ਕਰਨ ਨੂੰ ਨਹੀਂ ਆਇਆ। ਅੱਜ ਸਵੇਰ ਦੇ ਗਿਆਰਾਂ ਵੱਜ ਚੱਲੇ ਆ ਅਤੇ ਬਾਈਕ ਹੈਗਾ ਮੁੰਡੇ ਦਾ, ਨਵਾਂ ਬਾਈਕ ਹੈ ਸਪਲੈਂਡਰ ਜੀ।
ਹੂੰ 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 ਹੂੰ
ਹਾਂਜੀ, ਇਹਨੇ ਨੱਬੇ ਹਜ਼ਾਰ ਰੁਪਏ ਦਾ ਇਹਨੇ ਬਾਈਕ ਲਿਆ ਨਵਾਂ।
ਕੀ ਡਿਮਾਂਡ ਕਰੋਗੇ ਤੁਸੀਂ, ਡਿਮਾਂਡ?
ਡਿਮਾਂਡ ਅਸੀਂ ਤਾਂ ਇਹੀ ਕਰਾਂਗੇ ਪ੍ਰਸ਼ਾਸਨ ਅੱਗੇ ਕਿ ਸਾਨੂੰ ਸਾਡਾ ਬਾਈਕ ਬਰਾਮਦ ਕਰਕੇ ਦਿਓ ਬਸ, ਹੋਰ ਅਸੀਂ ਡਿਮਾਂਡ ਕਿਆ ਕਰਨੀ। ਇਹ ਜਿਹੇ ਅਪਰਾਧੀਆਂ ਨੂੰ ਅੰਦਰ ਕਰੋ, ਸਜ਼ਾ ਦਿਓ। ਇਹ ਜਿਹੇ ਅਪਰਾਧੀਆਂ ਨੂੰ ਖੁੱਲ੍ਹੇਆਮ ਘੁੰਮਦੇ ਪਏ।
ਹਾਂਜੀ।
ਇੱਦਾਂ ਦੀ ਵਾਰਦਾਤਾਂ ਪਹਿਲਾਂ ਵੀ ਹੋਈਆਂ ਜੀ, ਸਾਡੇ ਸਾਹਮਣੇ ਹੈ ਕੁਲਭੂਸ਼ਣ ਪੁਰੀ ਜੀ ਹੈ, ਇਹਨਾਂ ਦੀ ਬਾਲਟੀਆਂ ਚੱਕੀਆਂ ਗਈਆਂ ਸੀ ਚੋਰੀ। ਪਹਿਲਾਂ ਦੋ ਚੱਕੀਆਂ ਗਈਆਂ, ਪਤਾ ਨਹੀਂ ਲੱਗਿਆ, ਫਿਰ ਦੋ ਚੱਕੀਆਂ ਗਈਆਂ, ਫਿਰ ਉਸ ਤੋਂ ਬਾਅਦ ਪਤਾ ਲੱਗਿਆ। ਹੋਰ ਵੀ ਕਈ ਵਾਰ ਬਾਈਕ ਇੱਕ ਦੋ ਇੱਥੇ ਚੱਕੇ ਗਏ। ਕੋਈ ਇੱਦਾਂ ਦੀ ਕਾਰਵਾਈ ਹਜੇ ਹੁੰਦੀ ਤਾਂ ਕੋਈ ਨਜ਼ਰ ਨਹੀਂ ਆ ਰਹੀ। ਬਾਕੀ ਹੁਣ ਪ੍ਰਸ਼ਾਸਨ ਅੱਗੇ ਅਸੀਂ ਇਹੀ ਕਰਾਂਗੇ ਕਿ ਸਾਨੂੰ ਸਾਡਾ ਮੋਟਰਸਾਈਕਲ ਬਰਾਮਦ ਕਰਕੇ ਦਿਓ ਕਿਸੇ ਵੀ ਤਰੀਕੇ।